ਕਰ ਲਓ ਜੀ। ਕਰੀ? ਹਾਂਜੀ ਹਾਂਜੀ।
ਅਹ ਮੈਂ ਹੀ ਦੱਸਣਾ ਜਾਂ ਤੁਸੀਂ ਪੁੱਛਣਾ? ਥਾਣਾ ਭਾਦਸੋਂ ਦੇ ਏਰੀਆ 'ਚ ਪਿੰਡ ਜੱਸੋ ਮਾਜਰਾ ਵਿੱਚ ਮਿਤੀ ਵੀਹ ਅ, ਤਰੀਕ ਨੂੰ, ਵੀਹ ਜਨਵਰੀ ਨੂੰ ਇੱਕ ਮਰਡਰ ਹੋਇਆ। ਮਰਨ ਵਾਲੇ ਦਾ ਨਾਂ ਸੰਦੀਪ ਸਿੰਘ ਉਰਫ ਦੀਪੂ ਹੈ, ਜਿਸ ਦਾ ਕਤਲ ਉਸਦੇ ਸਕੇ ਭਰਾ ਪਰਮਿੰਦਰ ਸਿੰਘ ਵੱਲੋਂ ਕੀਤਾ ਗਿਆ ਤੇ ਥਾਣਾ ਭਾਦਸੋਂ ਦੀ ਟੀਮ ਨੇ ਬਹੁਤ ਹੀ ਮਿਹਨਤ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ, ਸਿੰਸੈਰਿਟੀ ਨਾਲ ਕੰਮ ਕਰਦੇ ਹੋਏ ਇਸ ਮਰਡਰ ਨੂੰ ਤਕਰੀਬਨ ਅੱਠ ਦਸ ਘੰਟਿਆਂ 'ਚ ਹੀ ਟਰੇਸ ਕਰਕੇ ਜਿਹੜਾ ਮੇਨ ਦੋਸ਼ੀ ਹੈ ਪਰਮਿੰਦਰ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਹਥਿਆਰ ਨਾਲ, ਤੰਗਲੀ ਨਾਲ ਉਹਨੇ ਆਪਣੇ ਭਰਾ ਦਾ ਮਰਡਰ ਕੀਤਾ ਸੀ ਸੰਦੀਪ ਸਿੰਘ ਉਰਫ ਦੀਪੂ ਦਾ, ਤੇ ਉਹ ਵੀ ਬਰਾਮਦ ਕਰ ਲਈ ਹੈ। ਦੋਸ਼ੀ ਦਾ ਅੱਜ ਅ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ। ਮਤਲਬ ਇਹਨੇ ਬਹੁਤ ਹੀ ਘਿਨਾਉਣਾ ਕੰਮ ਕੀਤਾ। ਪਿਛਲੇ ਦਿਨਾਂ ਤੋਂ ਅ, ਸਾਡੇ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਸਾਡੇ ਐਸਪੀਡੀ ਸਾਹਿਬ ਸ਼੍ਰੀ ਗੁਰਬੰਸ ਸਿੰਘ ਬੈਂਸ ਜੀ ਵੱਲੋਂ ਜਿਹੜੀ ਡੀਜੀਪੀ ਸਾਹਿਬ ਤੇ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਆਪਰੇਸ਼ਨ ਪ੍ਰਹਾਰ ਅਤੇ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਦੂ- ਦੂਜਾ ਦੌਰ ਹੈ, ਉਸ ਅ, ਦੇ ਤਹਿਤ ਬਹੁਤ ਮਿਹਨਤ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਤੇ ਸਬ ਡਿਵੀਜ਼ਨ ਨਾਭਾ ਵੱਲੋਂ, ਥਾਣਾ ਸਦਰ ਵੱਲੋਂ, ਥਾਣਾ ਕੋਤਵਾਲੀ ਨਾਭਾ ਵੱਲੋਂ ਤੇ ਥਾਣਾ ਭਾਦਸੋਂ ਵੱਲੋਂ ਬਹੁਤ ਮਿਹਨਤ ਕਰਕੇ ਜਿਹੜੇ ਵੀ ਮਤਲਬ ਕੋਈ ਪੁਰਾਣੇ ਗੈਂਗਸਟਰਸ ਨੇ, ਹੀਨੀਅਸ ਕ੍ਰਾਈਮ ਦੇ ਜਿਹੜੇ ਮੁਲਜ਼ਮ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਜਿਹੜੇ ਭਗੌੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਬਹੁਤ ਹੀ ਸੁਚੱਜੇ ਢੰਗ ਨਾਲ ਪੁਲਿਸ ਬਹੁਤ ਮਿਹਨਤ ਅਤੇ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਜਿਵੇਂ ਐਸਐਚਓ ਸਾਹਿਬ ਸਰਦਾਰ ਗੁਰਨਾਮ ਸਿੰਘ, ਇਹਨਾਂ ਨੇ ਪੰਜ ਛੇ ਦਿਨ ਪਹਿਲਾਂ ਹੀ ਥਾਣਾ ਭਾਦਸੋਂ ਜੁਆਇਨ ਕੀਤਾ ਬਹੁਤ ਹੀ ਮਿਹਨਤੀ ਤੇ ਕੁਸ਼ਲ ਅਫਸਰ ਨੇ, ਬਹੁਤ ਮਤਲਬ ਇਹਨਾਂ ਨਾਲ ਪ੍ਰੋਫੈਸ਼ਨਲੀ ਇਹ ਕੰਮ ਕਰਦੇ ਨੇ ਤੇ ਜੀ ਮਹਿਕਮੇ ਨੂੰ ਇਹਨਾਂ ਤੇ ਬੜਾ ਮਾਣ ਵੀ ਹੈ ਤੇ ਜਿਹੜੇ ਸਾਡੇ ਸੀਨੀਅਰ ਆਫੀਸਰਸ ਨੇ, ਉਹਨਾਂ ਨੂੰ ਵੀ ਪਤਾ ਇਹਨਾਂ ਦੀ ਮਿਹਨਤ ਦਾ, ਇਹਨਾਂ ਦੇ ਕੰਮਕਾਰ ਕਰਨ ਦੇ ਤਰੀਕੇ ਦਾ। ਪਬਲਿਕ ਨਾਲ ਬਹੁਤ ਅੱਛੀ ਡੀਲਿੰਗ ਹੈ ਇਹਨਾਂ ਦੀ ਤੇ ਹਰ ਪਹਿਲੂ ਤੋਂ, ਹਰ ਐਂਗਲ ਤੋਂ ਬਹੁਤ ਵਧੀਆ ਇਹ ਮਤਲਬ ਕੰਮਕਾਰ ਕਰਦੇ ਨੇ ਤੇ ਬਹੁਤ ਸੁਚਾਰੂ ਢੰਗ ਨਾਲ ਆਪਣੀ ਵਰਕਿੰਗ, ਆਪਣਾ ਥਾਣਾ ਚਲਾਉਂਦੇ ਰਹੇ ਨੇ। ਤੇ ਮੈਂ ਮਤਲਬ ਬਤੌਰ ਡੀਐਸਪੀ ਨਾਭਾ ਜਿਹੜੀ ਤੁਹਾਨੂੰ ਇੱਕ ਤਾਂ ਇਹ ਕਤਲ ਸੰਬੰਧੀ ਜਾਣਕਾਰੀ ਦਿੱਤੀ ਹੈ, ਨੰਬਰ ਦੋ ਜਿਹੜੀਆਂ ਦੋ ਮੁਹਿੰਮ ਅ, ਚਲਾਈਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ, ਉਸ ਸੰਬੰਧੀ ਵੀ ਤੁਹਾਨੂੰ ਜਾਣਕਾਰੀ ਦਿੰਦੇ ਹੋਏ ਦੱਸਣਾ ਚਾਹੁੰਦਾ ਵੀ ਜਿਹੜਾ ਤਕਰੀਬਨ ਅਸੀਂ ਅ, ਜਦੋਂ ਦੀ ਇਹ ਮੁਹਿੰਮ ਚੱਲੀ ਹੈਗੀ ਹੈ ਹੀਨੀਅਸ ਕ੍ਰਾਈਮ ਵਾਲਿਆਂ ਦੀ, ਭਗੌੜਿਆਂ ਦੀ, ਗੈਂਗਸਟਰਸ ਦੀ, ਉਹਦੇ 'ਚ ਤਕਰੀਬਨ ਅਸੀਂ ਦਸ ਬੰਦਿਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਵੱਖ-ਵੱਖ ਮੁਕੱਦਮਿਆਂ 'ਚ ਉਹਨਾਂ ਦੀ ਅਰੈਸਟ ਪਈ ਹੈ। ਇਹ- ਇਹ ਮੁਹਿੰਮ ਲਗਾਤਾਰ ਜਾਰੀ ਹੈ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਰਹਿੰਦੇ ਭਗੌੜੇ ਨੇ ਜਾਂ ਕੋਈ ਗੈਂਗਸਟਰਸ ਨੇ ਜਾਂ ਮਾੜੇ ਅਨਸਰ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਪਹੁੰਚਾਇਆ ਜਾਏਗਾ। ਤੇ ਮੈਂ ਆਪ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਆਮ ਪਬਲਿਕ ਨੂੰ ਕਿ ਉਹਨਾਂ ਦੀ ਸੁਰੱਖਿਆ ਲਈ ਪੰਜਾਬ ਪੁਲਿਸ ਹਮੇਸ਼ਾ ਮੁਸਤੈਦ ਹੈ। ਸਬ ਡਿਵੀਜ਼ਨ ਨਾਭਾ ਵੱਲੋਂ ਮੈਂ ਹਰ ਤਰ੍ਹਾਂ ਦੀ ਉਹਨਾਂ ਨੂੰ ਇੰਸ਼ੋਰੈਂਸ ਦਿੰਦਾ ਵੀ ਉਹ ਕੋਈ ਮਾੜੇ ਅਨਸਰ ਬਾਰੇ ਜੇ ਸਾਨੂੰ ਇਨਫੋਰਮੇਸ਼ਨ ਦੇਣਗੇ ਤਾਂ ਉਹ ਬਿਲਕੁਲ ਗੁਪਤ ਰੱਖੀ ਜਾਏਗੀ। ਕਿਸੇ ਵੀ ਤਰ੍ਹਾਂ ਦੀ ਉਹਨਾਂ ਕੋਲ ਕੋਈ ਇਹੋ ਜਿਹੀ ਜਾਣਕਾਰੀ ਹੈ ਜੋ ਪੁਲਿਸ ਨਾਲ ਸਾਂਝੀ ਕਰਨ, ਤਾਂ ਅਸੀਂ ਜਿਹੜੇ ਸਾਡੇ ਟੈਲੀਫੋਨ ਨੰਬਰ ਨੇ, ਉਹ ਮਤਲਬ ਤਕਰੀਬਨ ਅ, ਜਿਹੜੇ ਆਮ ਪਬਲਿਕ ਕੋਲ ਹੈਗੇ ਨੇ, ਤੇ ਉਹ ਸਾਡੇ ਨਾਲ ਡਾਇਰੈਕਟ ਸੰਪਰਕ ਕਰਨ, ਮੇਰੇ ਨਾਲ ਕਰਨ, ਸਾਡੇ ਐਸਐਚਓਜ਼ ਨਾਲ ਕਰਨ, ਤਾਂ ਜੋ ਜਿਹੜਾ ਹੈਗਾ ਅ, ਜਿਹੜਾ ਪੰਜਾਬ ਦਾ ਅਮਨ ਕਾਨੂੰਨ ਦੀ ਵਿਵਸਥਾ ਨੂੰ ਮੁਕੰਮਲ ਢੰਗ ਨਾਲ, ਵਧੀਆ ਤਰੀਕੇ ਨਾਲ, ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਧੰਨਵਾਦ।
ਇਹ ਸਰ ਜਿਹੜਾ ਕਤਲ ਹੋਇਆ ਜੀ, ਕੀ ਕਾਰਨ ਸੀ ਕਤਲ ਹੋਣ ਦਾ? ਕੋਈ ਲੜਾਈ ਝਗੜਾ ਜਾਂ ਕੀ ਗੱਲ ਸੀ ਇਹਦੇ ਬਾਰੇ?
ਇਹ ਬੇਸਿਕਲੀ ਜਿਹੜਾ ਪਰਮਿੰਦਰ ਸਿੰਘ ਹੈ, ਜਿਹੜਾ ਉਹਦਾ ਮ- ਮ੍ਰਿਤਕ ਦਾ ਵੱਡਾ ਭਰਾ ਹੈ, ਇਹ ਸ਼ਰਾਬ ਪੀਣ ਦਾ ਆਦੀ ਸੀ ਤੇ ਇਹਨਾਂ ਕੋਲ ਜਿਹੜੀ ਹੈਗੀ ਹੈ ਜ਼ਮੀਨ, ਤਕਰੀਬਨ ਪੰਜ ਕੁ ਏਕੜ ਜ਼ਮੀਨ ਹੈਗੀ ਹੈ। ਤੇ ਉਹ ਮੁੰਡਾ ਜਿਹੜਾ ਮਰਨ ਵਾਲਾ ਹੈਗਾ, ਉਹ ਕੁਆਰਾ ਸੀ, ਇਹ ਮੈਰਿਡ ਸੀ, ਪਰ ਚ- ਸ਼ਰਾਬੀ ਹੋਣ ਕਰਕੇ ਇਹਦੀ ਵਾਈਫ ਜਿਹੜੀ ਤੇ ਇਹਦੇ ਬੱਚੇ ਨੂੰ ਛੱਡ ਕੇ ਚਲੇ ਗਏ ਸੀ। ਤੇ ਇਹ ਹੁਣ ਉਸ ਇਹਦੀ ਜ਼ਮੀਨ ਤੇ ਇਹਦੀ ਨਿਗਾਹ ਸੀ ਵੀ ਮੈਂ ਕਿਸੇ ਤਰੀਕੇ ਜ਼ਮੀਨ ਹਥਿਆ ਲਵਾਂ। ਇਸੇ ਵਜ੍ਹਾ ਕਰਕੇ ਇਹਨੇ ਉਹਦਾ ਮਰਡਰ ਕੀਤਾ ਜੀ।
ਪਹਿਲਾਂ ਵੀ ਕੋਈ ਕ੍ਰਾਈਮ ਇਹਦਾ ਹੈਗਾ ਜੀ ਕੋਈ ਇਹਦਾ?
ਨਹੀਂ, ਪਹਿਲਾਂ ਜਿਹੜਾ ਹੈਗਾ ਇਹ ਥਾਣੇ ਦੀ ਰਜਿਸਟ੍ਰੇਸ਼ਨ ਤੋਂ ਚੈੱਕ ਕੀਤਾ, ਪਹਿਲਾਂ ਕੋਈ ਇਹਦੇ ਅਗੇਂਸਟ ਕੋਈ ਇਹੋ ਜਿਹਾ ਕੇਸ ਰਜਿਸਟਰਡ ਨਹੀਂ ਸੀਗਾ। ਮਤਲਬ ਇਹ ਇੱਕਦਮ ਹੀ ਸਾਡੇ ਸਾਹਮਣੇ ਆਈ ਹੈ ਗੱਲ, ਜਿਹਦੇ ਵਿੱਚ ਮੈਂ ਅ, ਥਾਣਾ ਭਾਦਸੋਂ ਦੇ ਐਸਐਚਓ ਤੇ ਉਹਨਾਂ ਦੀ ਟੀਮ ਦੀ ਫੇਰ ਸ਼ਲਾਘਾ ਕਰਦਾ ਕਿ ਇਹਨਾਂ ਨੇ ਬੜਾ ਮਿਹਨਤ ਨਾਲ ਇਹ ਕੰਮ ਕਰਕੇ ਜਿਹੜਾ ਇਹਨੂੰ ਅੱਠ ਦਸ ਘੰਟਿਆਂ 'ਚ ਟਰੇਸ ਕੀਤਾ, ਇਹ ਬਹੁਤ ਹੀ ਵੱਡੀ ਉਪਲਬਧੀ ਹੈ ਜੀ।
ਜੀ, ਧੰਨਵਾਦ।
ਤੁਸੀਂ ਉਹਨਾਂ ਨਾਲ ਸਾਰਿਆਂ ਨਾਲ ਕਰ ਲਿਓ ਸਾਂਝੀ, ਠੀਕ ਹੈ ਜੀ।
ਹਾਂਜੀ ਮੈਡਮ।